ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ ਦੋਸਤੋ, ਅੱਜ ਆਪਾਂ ਤੁਹਾਨੂੰ ਮਾਰਵਾੜੀ ਬਛੇਰੀ ਦਿਖਾਉਣੀ ਆ ਸੇਲ ਵਾਲੀ। ਇਹ ਬਛੇਰੀ ਆ ਜਿਹੜੀ alishaan ਬਲੱਡ ਲਾਈਨ ਦੇ ਵਿੱਚੋਂ ਆ ਤੇ ਆਪਾਂ ਇਹ ਵੇਚਣੀ ਆ। laalratan ਘੋੜੇ ਦੀ ਬੱਚੀ ਆ ਦੋਸਤੋ, ਇਹ ਦਿਲਬਾਗ ਦੀ ਪੋਤੀ ਆ ਤੇ alishaan ਦੀ ਪੜਪੋਤੀ ਆ। ਇਹਦੀ ਮਾਂ ਵੀ ਆਪਣੇ ਘਰੇ ਹੀ ਹੁੰਦੀ ਸੀਗੀ ਕਮੈਤ ਘੋੜੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਛੇਰੀ ਖਰੀਦਣਾ ਚਾਹੁੰਦਾ ਤਾਂ ਆਪਣੀ D.N.A ਤੱਕ ਦੀ ਜ਼ਿੰਮੇਵਾਰੀ ਆ। ਘੋੜੀ ਆਪਾਂ ਆਪ ਹੀ ਮੇਟ ਕਰਾਈ ਸੀ laalratan ਤੋਂ, ਆਪਣੇ ਘਰੇ ਹੀ ਇਹ ਬੱਚੀ ਬਰੀਡ ਹੋਈ ਆ ਦੋਸਤੋ। 16 ਮਹੀਨੇ ਇਹਦੀ ਉਮਰ ਹੋ ਗਈ ਤੇ ਕੱਦ ਆ ਜਿਹੜਾ ਇਹਦਾ 58 ਇੰਚ ਆ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਮੱਥੇ ਤੇ ਇਹਦੇ ਫੁੱਲ ਆ ਤੇ ਬਾਕੀ ਸਾਰਾ ਰੰਗ ਆ ਇਹਦਾ ਜਿਹੜਾ ਕਾਲਾ ਗਾ, ਇੱਕ ਰੰਗੀ ਕਾਲੀ ਆ, ਕੱਲਾ ਮੱਥੇ ਫੁੱਲ ਆ ਦੋਸਤੋ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਛੇਰੀ ਖਰੀਦਣਾ ਚਾਹੁੰਦਾ ਤਾਂ ਸਕਰੀਨ ਦੇ ਉੱਤੇ ਆਪਾਂ ਨੰਬਰ ਮੈਂਸ਼ਨ ਕਰਤਾ, ਨੰਬਰ ਨੋਟ ਕਰ ਲਓ 98038 37038। ਇਸ ਨੰਬਰ 'ਤੇ ਕਾਲ ਕਰ ਲਿਓ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ D.N.A ਤੱਕ ਦੀ ਜ਼ਿੰਮੇਵਾਰੀ ਆ ਇਸ ਬੱਚੀ ਦੀ, ਜਿਵੇਂ ਮਰਜ਼ੀ ਤੁਸੀਂ ਆਪਦੀ ਤਸੱਲੀ ਵਾਸਤੇ ਇਸ ਬਛੇਰੀ ਦਾ D.N.A ਕਰਵਾ ਸਕਦੇ ਹੋ, ਉਹ ਚੀਜ਼ ਦੀ ਫੁੱਲ ਜ਼ਿੰਮੇਵਾਰੀ ਆ। laalratan ਘੋੜੇ ਦੀ ਬੱਚੀ ਆ ਦੋਸਤੋ, ਇਹ ਦਿਲਬਾਗ ਦੀ ਪੋਤੀ ਆ ਤੇ ਪਿੱਛੇ ਤੋਂ ਇਹਦੀ ਜਿਹੜੀ ਬਲੱਡ ਲਾਈਨ ਆ ਉਹ alishaan ਆ। ਬਾਕੀ ਤੁਸੀਂ ਬਣਤਰਾਂ ਇਹਦੀਆਂ ਚੈੱਕ ਕਰ ਲਓ। ਕੰਨ ਬਹੁਤ ਜ਼ਿਆਦਾ ਪਤਲਾ ਇਹਦਾ, ਕੁੰਡੀ ਵਾਲਾ ਪਤਲਾ ਕੰਨ ਆ ਦੋਸਤੋ। ਲੈਂਥ ਲੁੰਥ ਚੰਗੀ ਆ ਤੇ ਬਾਕੀ ਉਮਰ ਦੇ ਹਿਸਾਬ ਨਾਲ ਹਾਈਟ ਵੀ ਚੰਗੀ ਕਰਦੀ ਆਉਂਦੀ ਆ। 16 ਮਹੀਨੇ ਉਮਰ ਹੋ ਗਈ, 58 ਇੰਚ ਹਾਈਟ ਆ। ਬਾਕੀ ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ। ਲੈਂਥ ਲੁੰਥ ਤੁਸੀਂ ਦੇਖ ਸਕਦੇ ਹੋ, ਗਰਦਨ ਬੜੀ ਪਤਲੀ ਆ, ਮੂੰਹ ਬੜਾ ਪਤਲਾ, ਪਿੱਠ ਪੁੜੇ ਦੀ ਚੰਗੀ ਆ ਤੇ ਵੈਸੇ ਵੀ ਭੌਰੀਆਂ ਦੀ ਬਿਲਕੁਲ ਸਾਫ਼ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਛੇਰੀ ਖਰੀਦਣਾ ਚਾਹੁੰਦਾ ਦੋਸਤੋ, ਜਿਵੇਂ ਇਹਦੀ ਮਾਂ ਵੀ ਤੁਸੀਂ ਪਹਿਲਾਂ ਦੇਖੀ ਆਪਣੇ ਘਰੇ ਹੀ ਸੀ ਘੋੜੀ ਉਹ ਕਮੈਤ ਰੰਗ ਦੀ, ਉਹਦਾ ਵੀ ਡਿਜ਼ਾਈਨ ਬਹੁਤ ਜ਼ਿਆਦਾ ਚੰਗਾ ਸੀ। ਸੋ ਬਰੀਡਿੰਗ ਵਾਲੀ ਚੰਗੀ ਘੋੜੀ ਬਣ ਕੇ ਤਿਆਰ ਹੋਊ, ਕੱਦ ਕਾਠ ਵੀ ਸੋਹਣਾ ਕਰਦੀ ਆਉਂਦੀ ਆ। ਜਿਹੜਾ ਵੀ ਕੋਈ ਚਾਹਵਾਨ ਸੱਜਣ ਬਛੇਰੀ ਖਰੀਦਣਾ ਚਾਹੁੰਦਾ ਗਾ ਮਾਰਵਾੜੀ alishaan ਬਲੱਡ ਲਾਈਨ ਦੀ, ਤਾਂ ਨੰਬਰ ਆਪਾਂ ਸਕਰੀਨ ਦੇ ਉੱਤੇ ਮੈਂਸ਼ਨ ਕਰਤਾ, ਫੋਨ ਲਾ ਲਿਓ। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ 'ਤੇ ਹੋਊਗੀ। ਬਾਕੀ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ ਵੀ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ laalratan ਘੋੜੇ ਦੀ ਜਿਹੜੀ ਅੱਜ ਦੀ ਫੀਸ ਆ, ਮੇਰਾ ਖਿਆਲ ਆ ਵੀ ਤਕਰੀਬਨ ਘੱਟੋ ਘੱਟ ਲੱਖ ਰੁਪਈਆ ਤਾਂ ਹੈਗੀ ਹੋਈ ਆ। ਸੋ ਉਸ ਹਿਸਾਬ ਨਾਲ ਮੈਂ ਤੁਹਾਨੂੰ ਹਿੰਟ ਜਿਹਾ ਦੇ ਦਿੰਦਾ ਵੀ ਆਪਾਂ ਨੂੰ ਹੁਣ 1.5 ਸਾਲ ਵਾਂਗੂ ਇਸ ਬਛੇਰੀ ਨੂੰ ਸਾਂਭਦਿਆਂ ਨੂੰ ਵੀ ਹੋ ਗਿਆ ਤੇ ਤੁਹਾਨੂੰ ਆਪਾਂ ਜਾਇਜ਼ ਰੇਟ ਦੇ ਵਿੱਚ ਇਹ ਬੱਚੀ ਦੇ ਦੇਣੀ ਆ। ਕੋਈ ਐ ਨਹੀਂ ਹੈਗਾ ਵੀ ਬਾਹਲੀ ਡਿਮਾਂਡ ਆ। ਵੈਸੇ ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਆਪਾਂ ਫੋਨ 'ਤੇ ਕਰਾਂਗੇ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬੱਚੀ ਖਰੀਦਣਾ ਚਾਹੁੰਦਾ ਹੋਇਆ ਤਾਂ ਫੋਨ ਲਾ ਲਿਓ। ਬੱਚੀ ਵੈਸੇ ਬਿਲਕੁਲ ਸਾਫ਼ ਸੁਥਰੀ ਆ, ਕਲੀਅਰ ਆ ਦੋਸਤੋ, ਤੇ ਇਸ ਨੰਬਰ 'ਤੇ ਕਾਲ ਕਰ ਸਕਦੇ ਹੋ ਤੁਸੀਂ।